ਇੱਥੇ ਕੋਈ ਨਹੀਂ ਕਿਸੇ ਦਾ ਕਰਦਾ ਬਈ, ਹਰ ਕੋਈ ਆਪਣੇ ਲਈ ਮਰਦਾ ਬਈ। ਉਹੀ ਢਾਉਂਦਾ ਲੰਕਾ ਦਿਲ ਦੀ ਨੂੰ, ਜਿਹੜਾ ਭੇਤੀ ਹੁੰਦਾ ਘਰ ਦਾ ਬਈ, ਜਿਹੜਾ ਭੇਤੀ ਹੁੰਦਾ ਘਰ ਦਾ ਬਈ। ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਪ੍ਰਦੀਪ ਸਿੰਘ ਗੋਨਿਆਣਾ ਕਲਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਵੀਡੀਓ 'ਚ ਨਾ ਤਾਂ ਕੋਈ ਆਪਾਂ ਲੰਕਾ ਢਾਉਣ ਦੀ ਗੱਲ ਕਰਨੀ ਆ ਤੇ ਨਾ ਹੀ ਕਿਸੇ ਦਿਲ ਦੀ ਗੱਲ ਕਰਨੀ ਆ। ਸੋ ਗੱਲਾਂ ਬਾਤਾਂ ਲੋਕਾਂ ਨਾਲ ਰਿਲੇਟਡ ਹੋਣਗੀਆਂ। ਸੋ ਪਹਿਲੀ ਗੱਲ ਆਪਣੀ ਇਹ ਆ ਵੀ ਜੋ ਅੱਜ ਦੇ ਨੱਬੇ ਪਰਸੈਂਟ ਲੋਕ ਨੇ, ਨੱਬੇ ਪਚਾਨਵੇਂ ਪਰਸੈਂਟ ਲੋਕ ਨੇ, ਉਹ ਆਪਣੀ ਜ਼ਿੰਦਗੀ ਦੂਜਿਆਂ ਦੇ ਹਿਸਾਬ ਨਾਲ ਜਿਉ ਰਹੇ ਨੇ ਤੇ ਪੰਜ ਤੋਂ ਦਸ ਪਰਸੈਂਟ ਲੋਕ ਆ ਜਿਹੜੇ ਉਹੀ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਂਦੇ ਨੇ, ਜੋ ਉਹਨਾਂ ਦਾ ਮਨ ਕਰਦਾ ਉਹ ਚੀਜ਼ਾਂ ਆਪਣੀ ਜ਼ਿੰਦਗੀ 'ਚ ਕਰਦੇ ਨੇ। ਬਾਕੀ ਜੋ ਨੱਬੇ ਪਚਾਨਵੇਂ ਪਰਸੈਂਟ ਲੋਕ ਨੇ, ਉਹਨਾਂ ਦੀ ਸਿਰਫ ਅਸਮਾਨ 'ਚ ਇਕੱਲੀ ਪਤੰਗ ਹੀ ਉੱਡਦੀ ਆ, ਡੋਰ ਆ ਜਿਹੜੀ ਉਹ ਕੋਈ ਹੋਰ ਸੰਭਾਲੀ ਬੈਠਾ। ਉਹ ਮੈਂ ਤੁਹਾਨੂੰ ਸਮਝਾਉਣਾ ਗਾ ਕਿਵੇਂ ਹੈ। ਮੰਨ ਲਓ ਆਪਾਂ ਘਰ ਪਾਉਣ ਲੱਗ ਗਏ, ਮਕਾਨ ਬਣਾਉਣ ਲੱਗ ਗਏ, ਤਾਂ ਆਪਾਂ ਮਕਾਨ ਦਾ ਨਕਸ਼ਾ ਆਪਣੇ ਹਿਸਾਬ ਨਾਲ ਬਣਾ ਲਿਆ ਤੇ ਉੱਥੇ ਨਾ ਜਿਵੇਂ ਕੋਈ ਬੰਦੇ ਆ ਹੀ ਜਾਂਦੇ ਆਗੇ, ਲੰਘਦਾ ਟੱਪਦਾ ਆਈ ਜਾਂਦਾ, ਕੋਈ ਨਾ ਕੋਈ ਬੰਦਾ ਆਪਾਂ ਨੂੰ ਰਾਏ ਜ਼ਰੂਰ ਦੇਊਗਾ। ਇਹ ਗੱਲ ਹੋ ਨਹੀਂ ਸਕਦੀ ਵੀ ਰਾਏ ਤੁਹਾਨੂੰ ਨਾ ਦੇਵੇ ਜਦੋਂ ਤੁਸੀਂ ਘਰ ਬਣਾਉਣੇ ਹੋ। ਤਾਂ ਜੇ ਤਾਂ ਤੁਸੀਂ ਘਰ ਆਪਦੇ ਹਿਸਾਬ ਨਾਲ ਬਣਾ ਰਹੇ ਹੋ ਤਾਂ ਤੁਸੀਂ ਆਪਣੇ ਹਿਸਾਬ ਨਾਲ ਹੀ ਬਣਾਓਗੇ, ਪਰ ਜੋ ਬੰਦਾ ਰਾਏ ਦੇਣ ਆਇਆ, ਤੁਹਾਨੂੰ ਸਲਾਹ ਦੇਣ ਆਇਆ, ਉਹ ਤੁਹਾਨੂੰ ਜੇ ਕਿਤੇ ਉਹਨੇ ਕਹਿਤਾ ਵੀ ਆਹ ਕੰਮ ਯਾਰ ਤੂੰ ਐਂ ਨਹੀਂ ਕਰਨਾ ਸੀ ਤਾਂ ਐਂ ਕਰਨਾ ਸੀਗਾ, ਜੇ ਤਾਂ ਤੁਸੀਂ ਉਹ ਬੰਦੇ ਦੇ ਹਿਸਾਬ ਨਾਲ ਉਵੇਂ ਕੰਮ ਕਰਤਾ ਆਪਦੇ ਮਕਾਨ 'ਚ, ਇਸ ਦਾ ਮਤਲਬ ਤੁਸੀਂ ਦੂਜਿਆਂ ਦੇ ਹਿਸਾਬ ਨਾਲ ਜਿਉਂਦੇ ਹੋ। ਜ਼ਿੰਦਗੀ ਤੁਹਾਡੀ ਆ ਪਰ ਚਲਾ ਉਹਨੂੰ ਕੋਈ ਹੋਰ ਰਿਹਾ। ਪਰ ਜੇ ਉਹਦੀ ਗੱਲ ਸੁਣ ਕੇ ਤੁਸੀਂ ਅਣਗੌਲੀ ਕਰਤੀ ਤਾਂ ਇਹਦਾ ਮਤਲਬ ਤੁਹਾਡੀ ਜ਼ਿੰਦਗੀ ਆ, ਤੁਹਾਡੀ ਡੋਰ ਆ, ਤੁਹਾਡੀ ਪਤੰਗ ਆ। ਇੱਕ ਤੁਹਾਨੂੰ ਮੈਂ ਹੋਰ ਸਮਝਾਉਣਾ, ਮੰਨ ਲਓ ਆਪਾਂ ਮੋਟਰਸਾਈਕਲ ਲਿਆਏ, ਮੋਟਰਸਾਈਕਲ ਆਪਾਂ ਲਿਆਏ ਕਿੱਕ ਵਾਲਾ, ਲੈਣਾ ਸੀਗਾ ਆਪਾਂ ਸੈਲਫ ਵਾਲਾ, ਲਿਆਏ ਆਪਾਂ ਕਿੱਕ ਵਾਲਾ, ਕਿਉਂਕਿ ਦੋ ਤਰ੍ਹਾਂ ਦੇ ਮੋਟਰਸਾਈਕਲ ਆਉਂਦੇ ਨੇ। ਆਪਾਂ ਕਿੱਕ ਵਾਲਾ ਮੋਟਰਸਾਈਕਲ ਲਿਆਏ, ਕਿੱਕ ਵਾਲੇ ਮੋਟਰਸਾਈਕਲ ਦਾ ਤੇ ਸੈਲਫ ਵਾਲੇ ਮੋਟਰਸਾਈਕਲ ਦਾ ਦਸ ਕੁ ਹਜ਼ਾਰ ਦਾ ਫਰਕ ਹੁੰਦਾ ਕਿ ਜਿਹੜਾ ਸੈਲਫ ਵਾਲਾ ਹੁੰਦਾ ਉਹ ਦਸ ਦਸ ਹਜ਼ਾਰ ਰੁਪਇਆ ਮਹਿੰਗਾ ਹੁੰਦਾ। ਆਪਾਂ ਲਏ ਕਿੱਕ ਵਾਲਾ ਮੋਟਰਸਾਈਕਲ, ਆਪਾਂ ਨੂੰ ਮੰਨ ਲਓ ਕੋਈ ਬੰਦਾ ਮਿਲ ਗਿਆ, ਉਹ ਕਹਿੰਦਾ ਵੀ ਯਾਰ ਹੁਣ ਦਸ ਹਜ਼ਾਰ ਰੁਪਇਆ ਹੋਰ ਲੱਗਦਾ ਸੀਗਾ, ਕਿੱਡੀ ਕੁ ਗੱਲ ਸੀ, ਤੂੰ ਯਾਰ ਸੈਲਫ ਵਾਲਾ ਮੋਟਰਸਾਈਕਲ ਲਿਆਉਣਾ ਸੀਗਾ, ਕਿੱਕ ਵਾਲੇ ਤਾਂ ਪਹਿਲਾਂ ਚੱਲਦੇ ਹੁੰਦੇ ਸੀ।
ਦਸ ਹਜ਼ਾਰ ਰੁਪਈਆ ਉਹਨੇ ਕਹਿਤਾ ਵੀ ਦਸ ਹਜ਼ਾਰ ਰੁਪਈਆ ਤੂੰ ਹੋਰ ਪਾ ਕੇ ਜਿਹੜਾ ਸੈਲਫ ਵਾਲਾ ਮੋਟਰਸਾਈਕਲ ਉਹ ਲੈ ਲੈਣਾ ਸੀਗਾ। ਹੋ ਸਕਦਾ ਜਿਹੜਾ ਬੰਦਾ ਤੁਹਾਨੂੰ ਸਲਾਹ ਦੇ ਰਿਹਾ ਉਹਦੇ ਵਾਸਤੇ ਦਸ ਹਜ਼ਾਰ ਦੀ ਵੈਲਿਊ ਬਹੁਤ ਥੋੜ੍ਹੀ ਹੋਵੇ, ਪਰ ਦਸ ਹਜ਼ਾਰ ਦੀ ਵੈਲਿਊ ਤੁਹਾਡੇ ਵਾਸਤੇ ਕੀ ਆ ਇਹ ਤੁਹਾਨੂੰ ਪਤਾ, ਕਿਉਂਕਿ ਜ਼ਿੰਦਗੀ ਤੁਹਾਡੀ ਆ, ਹਰ ਇੱਕ ਦਾ ਬਜਟ ਅਲੱਗ-ਅਲੱਗ ਆ, ਜ਼ਿੰਦਗੀ ਸਾਰਿਆਂ ਦੀ ਅਲੱਗ-ਅਲੱਗ ਆ, ਸਾਰੇ ਆਪਣੇ ਹਿਸਾਬ ਨਾਲ ਦੇਖਦੇ ਨੇ ਵੀ ਕੀ ਉਹਨਾਂ ਨੂੰ ਚੰਗਾ ਲੱਗਦਾ। ਸੋ ਗੱਲ ਇਹ ਆ ਵੀ ਕਈ ਵਾਰੀ ਨਾ ਆਪਾਂ ਕਿਸੇ ਦੀ ਆਪਾਂ ਸਲਾਹ ਮੰਨ ਕੇ ਜੋ ਆਪਣਾ ਚਾਹੁੰਦੇ ਹੁੰਦੇ ਹਾਂ, ਆਪਣਾ ਦਿਲ ਚਾਹੁੰਦਾ ਹੁੰਦਾ, ਆਪਣਾ ਮਨ ਚਾਹੁੰਦਾ ਹੁੰਦਾ, ਉਹ ਚੀਜ਼ਾਂ ਆਪਾਂ ਕਰਨ ਤੋਂ ਇਨਕਾਰ ਕਰ ਦਿੰਦੇ ਹਾਂ, ਉਹ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹਾਂ। ਬਾਕੀ ਜਦੋਂ ਤੁਸੀਂ ਲੋਕਾਂ ਦੀ ਸਲਾਹ ਮੰਨੋਗੇ ਨਹੀਂ ਨਾ, ਤੁਹਾਡੇ ਤੇ ਲੋਕ ਖੁਸ਼ ਨਹੀਂ ਹੋਣਗੇ, ਕਿਉਂਕਿ ਖੁਸ਼ ਲੋਕ ਸਿਰਫ ਜੋਕਰ ਤੇ ਹੁੰਦੇ ਨੇ। ਸਾਰੇ ਲੋਕ ਜੋਕਰ ਤੋਂ ਖੁਸ਼ ਹੁੰਦੇ ਨੇ, ਉਹ ਤੇ ਕੋਈ ਨਹੀਂ ਸੜਦਾ। ਜੇ ਤਾਂ ਤੁਸੀਂ ਜੋਕਰ ਬਣਨਾ, ਜੇ ਤਾਂ ਤੁਸੀਂ ਜੋਕਰ ਹੋ, ਤਾਂ ਤੁਸੀਂ ਸਾਰੇ ਲੋਕਾਂ ਨੂੰ ਖੁਸ਼ ਰੱਖੋ, ਕੋਈ ਤੁਹਾਡੇ ਤੋਂ ਸੜੂਗਾ ਨਹੀਂ, ਕੋਈ ਤੁਹਾਡੇ ਤੋਂ ਜਲੂਗਾ ਨਹੀਂ। ਪਰ ਜੇ ਤੁਸੀਂ ਆਦਮੀ ਹੋ, ਬੰਦੇ ਹੋ, ਫਿਰ ਦੋ ਚਾਰ ਤਾਂ ਤੁਹਾਡੇ ਤੋਂ ਸੜਨਗੇ ਹੀ, ਜੇ ਤੁਸੀਂ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਊਂਗੇ। ਸੋ ਕਹਿਣ ਦੀ ਗੱਲ ਇਹ ਆ ਵੀ ਸਲਾਹ ਸਾਰਿਆਂ ਦੀ ਲਓ, ਪਰ ਕਰੋ ਆਪਦੀ ਮਨਮਰਜ਼ੀ, ਆਪਣੀ ਜ਼ਿੰਦਗੀ ਦਾ ਇਹ ਫੰਡਾ। ਬਾਕੀ ਇੱਕ ਗੱਲ ਇਹ ਵੀ ਆ ਵੀ ਕਈ ਵਾਰੀ ਨਾ ਆਪਾਂ ਕਿਤੇ ਨਾ ਕਿਤੇ ਆਪਾਂ ਲੋਕਾਂ ਦੀ ਸਲਾਹ ਮੰਨ ਕੇ ਜੋ ਚੀਜ਼ ਆਪਣੀ ਆਪਣਾ ਮਨ ਚਾਹੁੰਦਾ ਹੁੰਦਾ ਉਹ ਆਪਾਂ ਇਗਨੋਰ ਕਰ ਦਿੰਦੇ ਹਾਂ। ਇਹ ਗੱਲ ਗਲਤ ਆ ਗਈ, ਕਿਉਂਕਿ ਆਪਾਂ ਕਿਸੇ ਨੂੰ ਇੱਥੇ ਸਫਾਈਆਂ ਦੇਣ ਨਹੀਂ ਆਏ, ਆਪਾਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਇੱਥੇ ਵੀ ਜੇ ਆਪਾਂ ਬਾਹਲੇ ਚੰਗੇ ਬਣ ਜਾਵਾਂਗੇ ਕੋਈ ਆਪਣੇ ਆ ਕੇ ਇੱਥੇ ਮੈਡਲ ਪਾ ਦੂਗਾ ਜਾਂ ਆਪਾਂ ਨੂੰ ਕੋਈ ਪੁਰਸਕਾਰ ਮਿਲ ਜੂਗਾ, ਤੇ ਜੇ ਆਪਾਂ ਮਾੜੇ ਆ, ਜੇ ਆਪਾਂ ਆਪਦੇ ਹਿਸਾਬ ਨਾਲ ਕੰਮ ਕਰਦੇ ਹਾਂ ਤੇ ਆਪਾਂ ਨੂੰ ਕੋਈ ਮਾੜਾ ਕਹਿ ਦੂਗਾ। ਸੋ ਜੰਮੇ ਆਪਾਂ ਇਕੱਲੇ ਆ, ਮਰਨਾ ਆਪਾਂ ਇਕੱਲਿਆਂ ਨੇ ਆ, ਜ਼ਿੰਦਗੀ 'ਚ ਲੜਨਾ ਵੀ ਆਪਾਂ ਇਕੱਲਿਆਂ ਨੇ ਆ, ਤੇ ਫੇਰ ਲੋਕਾਂ ਦੀ ਪਰਵਾਹ ਕਿਉਂ ਕਰਨੀ ਆ। ਇੱਕ ਗੱਲ ਤੁਸੀਂ ਆਮ ਹੀ ਸੁਣੂ ਸੁਣੀ ਹੋਊਗੀ, ਸਬਸੇ ਬਡਾ ਰੋਗ ਕਯਾ ਕਹੇਂਗੇ ਲੋਕ। ਜੇ ਆਪਾਂ ਲੋਕਾਂ ਦੀ ਪਰਵਾਹ ਕਰਨ ਲੱਗ ਗਏ ਤਾਂ ਆਪਾਂ ਉੱਥੇ ਹੀ ਰਹਿ ਜਾਵਾਂਗੇ ਜਿੱਥੇ ਆਪਾਂ ਹੈਗੇ ਆ। ਬਾਕੀ ਗੱਲਾਂ ਇਹ ਵੀ ਆ ਵੀ ਜਦੋਂ ਵੀ ਆਪਾਂ ਕੋਈ ਕੰਮ ਕਰਨ ਲੱਗਦੇ ਆ ਨਾ, ਉਹਦੇ ਤਿੰਨ ਪੜਾਅ ਹੁੰਦੇ ਆ, ਤਿੰਨ ਚਾਰ ਪੜਾਅ ਹੁੰਦੇ ਆ। ਸੋ ਪਹਿਲਾ ਪੜਾਅ ਇਹ ਆ ਵੀ ਜੇ ਤਾਂ ਆਪਾਂ ਗਰੀਬ ਆ ਤਾਂ ਆਪਾਂ ਨੂੰ ਕੋਈ ਬੰਦਾ ਨਹੀਂ ਕਹੂਗਾ, ਕੋਈ ਆਪਣੇ ਤੇ ਹੱਸੂਗਾ ਨਹੀਂ, ਕੋਈ ਆਪਾਂ ਨੂੰ ਸਲਾਹ ਨਹੀਂ ਦੇਊਗਾ, ਜਿੱਥੇ ਆਪਾਂ ਹੈਗੇ ਆ ਉੱਥੇ ਹੀ ਆਪਾਂ ਤੁਰੇ ਫਿਰਾਂਗੇ। ਤੇ ਜੇ ਆਪਣੇ ਮਨ 'ਚ ਕੋਈ ਗੱਲ ਇਹੋ ਜਿਹੀ ਆ ਵੀ ਆਪਾਂ ਮਿਹਨਤ ਕਰਨ ਲੱਗ ਗਏ, ਤਰੱਕੀ ਦੇ ਵੱਲ ਜਾਣ ਲੱਗ ਗਏ, ਤਾਂ ਲੋਕ ਆਪਣੇ ਤੇ ਹੱਸਣਗੇ, ਆਪਣਾ ਮਜ਼ਾਕ ਉਡਾਉਣਗੇ, ਆਪਾਂ ਨੂੰ ਕਹਿਣਗੇ ਵੀ ਇਹ ਕਿਹੜੇ ਕਿੱਤੇ 'ਚ ਵੜਿਆ। ਤੇ ਜਦੋਂ ਤੁਸੀਂ ਕਾਮਯਾਬ ਹੋ ਗਏ ਉਦੋਂ ਤੁਹਾਡੇ ਤੇ ਲੋਕ ਸੜਨਗੇ।
ਉਦੋਂ ਤੁਹਾਡੇ ਤੇ ਲੋਕ ਮੱਚਣਗੇ, ਸੜਨਗੇ ਉਦੋਂ ਲੋਕ। ਪਰ ਇੱਕ ਦਿਨ ਇਹੋ ਜਿਹਾ ਆਊਗਾ, ਇੱਕ ਟਾਈਮ ਇਹੋ ਜਿਹਾ ਆਊਗਾ, ਜਿਹੜੇ ਲੋਕ ਤੁਹਾਡੇ ਤੇ ਸੜਦੇ ਆ ਉਹ ਤੁਹਾਨੂੰ ਸਲੂਟ ਮਾਰਨਗੇ, ਉਹ ਤੁਹਾਡੇ ਨਾਲ ਆ ਕੇ ਬੈਠਣਗੇ, ਸਮਾਂ ਮੰਗਣਗੇ ਤੁਹਾਡਾ, ਪਰ ਇਹ ਚੀਜ਼ ਨੂੰ ਟਾਈਮ ਲੱਗੂਗਾ ਥੋੜ੍ਹਾ ਜਿਹਾ। ਬਾਕੀ ਜੇ ਆਪਾਂ ਸਾਰਿਆਂ ਨੂੰ ਖੁਸ਼ ਕਰਨਾ ਲੱਗ ਗਏ ਤਾਂ ਆਪਾਂ ਆਪਦੀ ਜ਼ਿੰਦਗੀ ਨੂੰ ਭੁੱਲ ਜਾਂਗੇ। ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਣੀ ਆ ਵੀ ਲੋਕ ਡਲੇ ਸਿਰਫ ਉਸ ਦਰਖਤ ਤੇ ਮਾਰਦੇ ਆ ਜਿਹਤੇ ਕੋਈ ਫਲ ਲੱਗਿਆ ਹੁੰਦਾ। ਕਦੇ ਤੁਸੀਂ ਟਾਹਲੀ ਦੇ ਦਰਖਤ ਤੇ ਡਲੇ ਵੱਜਦੇ ਦੇਖੇ ਆ? ਨਿੰਮ ਦੇ ਤੇ, ਬਰਕੈਣ ਦੇ ਤੇ ਡਲੇ ਵੱਜਦੇ ਦੇਖੇ ਆ? ਨਹੀਂ ਵੱਜਦੇ। ਡਲੇ ਸਿਰਫ ਅੰਬ ਦੇ ਦਰਖਤ ਤੇ, ਜਾਮਣਾਂ ਦੇ ਤੇ ਬੇਰੀ ਦੇ ਦਰਖਤ ਤੇ ਵੱਜਦੇ ਆ, ਫਲਾਂ ਵਾਲੇ ਦਰਖਤ ਤੇ ਵੱਜਦੇ ਆ ਡਲੇ। ਬਿਨਾਂ ਫਲ ਫਲਾਂ ਵਾਲੇ ਦਰਖਤਾਂ ਤੋਂ ਡਲੇ ਨਹੀਂ ਵੱਜਦੇ। ਜੇ ਤੁਹਾਨੂੰ ਅੱਜ ਕੋਈ ਕੁਛ ਕਹਿ ਰਿਹਾ, ਤੁਹਾਡੇ ਤੇ ਹੱਸ ਰਿਹਾ, ਤੁਹਾਡਾ ਮਜ਼ਾਕ ਉਡਾ ਰਿਹਾ, ਇਹਦਾ ਮਤਲਬ ਤੁਸੀਂ ਉਸ ਬੰਦੇ ਨਾਲੋਂ ਕੁਛ ਤਾਂ ਵੱਖ ਕਰ ਰਹੇ ਹੋ। ਇਸ ਚੀਜ਼ ਦਾ ਉਹ ਬੰਦੇ ਨੂੰ ਪਛਤਾਵਾ ਵੀ ਇਹ ਮੇਰੇ ਤੋਂ ਅਲੱਗ ਕਿਉਂ ਜਾ ਰਿਹਾ, ਵੀ ਜਿਹੜਾ ਕੰਮ ਮੈਂ ਕਰ ਰਿਹਾ ਉਹ ਕਿਉਂ ਨਹੀਂ ਕਰ ਰਿਹਾ। ਜੇ ਤੁਹਾਡੇ ਤੇ ਕੋਈ ਹੱਸ ਰਿਹਾ, ਇਸ ਦਾ ਮਤਲਬ ਤੁਸੀਂ ਦੁਨੀਆ ਤੋਂ ਅਲੱਗ ਹੋ, ਦੁਨੀਆ ਤੋਂ ਤੁਸੀਂ ਵੱਖਰੇ ਹੋ। ਸੋ ਮਿਹਨਤ ਕਰਨਾ ਆਪਣਾ ਕੰਮ ਆ, ਫਲ ਲਾਉਣਾ ਇਹ ਪਰਮਾਤਮਾ ਦਾ ਕੰਮ ਆ। ਇੱਕ ਗੱਲ ਤੁਸੀਂ ਸੁਣੀ ਹੋਣੀ ਆ, ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਫਲ ਦੀ ਤਮੰਨਾ ਛੱਡ ਕੇ ਮਿਹਨਤ ਵਾਲੇ ਪਾਸੇ ਜ਼ੋਰ ਦਿਓ। ਸੋ ਜੋ ਤੁਹਾਡੀ ਜ਼ਿੰਦਗੀ 'ਚ ਤੁਸੀਂ ਚਾਹੁੰਦੇ ਹੋ ਉਹ ਜ਼ਰੂਰ ਮਿਲੂਗਾ। ਸੋ ਲੋਕਾਂ ਦੀਆਂ ਗੱਲਾਂ ਛੱਡੋ, ਕਿਉਂਕਿ ਲੋਕ ਸਿਰਫ ਤੁਹਾਨੂੰ ਸਲਾਹ ਦੇਣਗੇ, ਕੋਈ ਤੁਹਾਡੇ ਘਰੇ ਆਟੇ ਦਾ ਗੱਟਾ ਨਹੀਂ ਸੁੱਟ ਕੇ ਜਾਂਦਾ। ਸੋ ਜਿਹੜੇ ਤੁਹਾਨੂੰ ਰਿਸ਼ਤੇਦਾਰ ਕਹਿੰਦੇ ਆ ਜਾਂ ਮੈਨੂੰ ਵੀ ਕਹਿ ਦਿੰਦੇ ਵਿੱਚ, ਵੈਸੇ ਗੁੱਸਾ ਤਾਂ ਨਾ ਕਰਿਓ ਵੀ ਇਹ ਕਿਹੜੇ ਕਿੱਤੇ ਲੱਗਿਆ, ਇਹ ਕਿਹੜਾ ਕੰਮ ਆ, ਇਹ ਵੀਡੀਓ ਵਾਲਾ ਕਿਹੜਾ, ਇਹ ਕੰਮਾਂ 'ਚ ਕੰਮ ਅੱਗੇ ਤਾਂ ਕਿਸੇ ਨੇ ਕੀਤਾ ਨਹੀਂ ਆਪਣੇ, ਇਹ ਕਿਹੜੇ ਕਿੱਤੇ ਲੱਗਿਆ। ਸੋ ਭਾਈ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਮੈਨੂੰ ਐਂ ਕਰੋ, ਲੱਖ ਰੁਪਈਆ ਦੇ ਦਿਓ, ਲੱਖ ਰੁਪਈਆ ਮੈਨੂੰ ਦੇ ਦਿਓ, ਮੈਂ ਇਹ ਕੰਮ ਛੱਡ ਦੂੰਗਾ। ਸੋ ਜੇ ਤੁਹਾਨੂੰ ਕੋਈ ਵੈਸੇ ਬੰਦਾ ਕਹਿੰਦਾ ਵੀ ਭਾਈ ਤੂੰ ਇਹ ਕੰਮ ਨਾ ਕਰ ਜਿਹੜਾ ਤੂੰ ਹੁਣ ਕਰਨ ਲੱਗਿਆ ਪਿਆ, ਤਾਂ ਐਂ ਕਰੋ ਤੁਸੀਂ ਉਹ ਤੋਂ ਪੈਸੇ ਮੰਗ ਲਓ, ਤੁਹਾਨੂੰ ਕੋਈ ਨਹੀਂ ਦੇਊਗਾ। ਤਾਂ ਇਹ ਤੋਂ ਬਾਅਦ ਤੁਸੀਂ ਤੁਹਾਡੇ ਨਾਲ ਉਹ ਬੰਦਾ ਵੀ ਆਕੜ ਜੂਗਾ ਜਦੋਂ ਤੁਸੀਂ ਪੈਸੇ ਮੰਗ ਲਏ, ਤੇ ਉਹ ਤੋਂ ਬਾਅਦ ਤੁਸੀਂ ਜੋ ਚਾਹੁੰਦੇ ਹੋ ਉਹ ਕਰੇ। ਸੋ ਗੱਲਬਾਤ ਆਪਣੀ ਇਹ ਆ ਵੀ ਆਪਣੇ ਪਤੰਗ ਦੀ ਡੋਰ ਆਪਣੇ ਹੱਥਾਂ 'ਚ ਰੱਖੋ, ਕਿਸੇ ਹੋਰ ਦੇ ਹੱਥਾਂ 'ਚ ਨਾ ਦਿਓ, ਕਿਉਂਕਿ ਜ਼ਿੰਦਗੀ ਆਪਣੀ ਆ।
ਕਿਸੇ ਦੇ ਹਿਸਾਬ ਨਾਲ ਨਹੀਂ ਜਿਉਣੀ ਆਪਾਂ, ਆਪਦੇ ਹਿਸਾਬ ਨਾਲ ਜਿਉਣੀ ਹੈ। ਜੋ ਤੁਹਾਡਾ ਮਨ ਕਰਦਾ ਉਹ ਜ਼ਿੰਦਗੀ 'ਚ ਕਰੋ। ਜੇ ਕੋਈ ਗੱਲ ਗਲਤ ਕਹੀ ਗਈ ਹੋਵੇ ਤਾਂ ਗੁਸਤਾਖੀ ਦੀ ਮਾਫੀ ਚਾਹੁੰਦੇ ਹਾਂ। ਸੋ ਗੱਲਾਂ ਆਪਣੀਆਂ ਚੰਗੀਆਂ ਲੱਗੀਆਂ, ਖਰੀਆਂ ਲੱਗੀਆਂ, ਜੇ ਵਾਕਈ ਸੱਚ ਲੱਗਿਆ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕਿਸੇ ਹੋਰ ਵੀਡੀਓ 'ਚ ਜਲਦੀ ਮਿਲਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।